ਹਮਬਰਗ ਸ਼ਹਿਰ ਦੇ ਡਾਊਨਟਾਊਨ ਦੇ ਵਿੱਚ ਇਹ ਜਗ੍ਹਾ ਐਡੀ ਮਸ਼ਹੂਰ ਜਗ੍ਹਾ, ਕਹਿੰਦੇ ਵੀ ਇੱਥੇ ਬਰਗਰ ਕਿੰਗ ਨਾਂ ਦੀ ਇੱਕ ਜਗ੍ਹਾ ਹੁੰਦੀ ਸੀ ਜਿੱਥੇ ਪਹਿਲਾਂ ਸਾਰੇ ਪੰਜਾਬੀ ਮਿਲਦੇ ਹੁੰਦੇ ਸੀ। ਹੁਣ ਇਹ ਜਗ੍ਹਾ ਜਿਹੜੀ ਸਟਾਰਬਕਸ ਨੇ ਲੈ ਲਈ, ਸਟਾਰਬਕਸ ਹੁਣ ਇੱਥੇ ਮਸ਼ਹੂਰ ਹੈ। ਇਹ ਸ਼ਹਿਰ ਦੇ ਵਿੱਚ ਸਭ ਤੋਂ ਪਹਿਲਾਂ ਜਦੋਂ ਕਿਤੇ ਆਪਣੇ ਪੰਜਾਬੀਆਂ ਨੇ ਮਿਲਣਾ, ਮੋਬਾਈਲਾਂ ਤੋਂ ਪਹਿਲਾਂ ਦੀ ਗੱਲ ਹੈ, ਤੇ ਇੱਕ ਦੂਜੇ ਨੂੰ ਐਂ ਕਹਿਣਾ ਕਿੱਥੇ ਮਿਲਾਂਗੇ ਬਈ, ਉਹ ਕਹਿੰਦੇ ਬਰਗਰ ਕਿੰਗ ਵਾਲਿਆਂ ਦੇ ਮਿਲਾਂਗੇ। ਸੋ ਇੱਥੇ ਆ ਕੇ ਮਿਲਦੇ ਸੀ ਸਾਰੇ। ਇਹ ਮੇਨ ਡਾਊਨਟਾਊਨ ਹੈ ਜੀ ਹਮਬਰਗ ਦਾ, ਜਰਮਨੀ ਦਾ ਸ਼ਹਿਰ ਹਮਬਰਗ।